ਦੇਰ ਸ਼ਾਮ ਨੰਗਲ ਊਨਾ ਮੁੱਖ ਮਾਰਗ ਤੇ ਪਿੰਡ ਕਲਸੇੜਾ ਦੇ ਲਾਗੇ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਊਨਾ ਤੋਂ ਨੰਗਲ ਵਾਲੇ ਪਾਸੇ ਆ ਰਹੀ ਪੰਜਾਬ ਰੋਡਵੇਜ਼ ਦੀ ਪਨ ਬੱਸ ਦੇ ਨਾਲ ਇੱਕ ਐਕਟਿਵਾ ਟਕਰਾ ਜਾਣ ਦੇ ਨਾਲ ਐਕਟਿਵਾ ਤੇ ਸਵਾਰ ਦੋਵੇਂ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੋਵੇਂ ਨੌਜਵਾਨ ਨੰਗਲ ਦੇ ਕਰੀਬੀ ਪਿੰਡ ਬਾਸ ਦੇ ਰਹਿਣ ਵਾਲੇ ਸਨ। ਇਸ ਹਾਦਸੇ ਦੇ ਵਿੱਚ ਦੋਵੇਂ ਨੌਜਵਾਨਾਂ ਦੀ ਮੌਤ ਹੋਣ ਦੇ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ। ਦੱਸ ਦਈਏ ਕਿ ਮਹਿਤਪੁਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਸਿੰਗਲ ਸੜਕ ਹੋਣ ਦੇ ਚੱਲਦਿਆਂ ਹਰ ਰੋਜ਼ ਇਸ ਸੜਕ ਤੇ ਕੋਈ ਨਾ ਕੋਈ ਭਿਆਨਕ ਹਾਦਸਾ ਵਾਪਰਦਾ ਹੈ ਤੇ ਬਹੁਤ ਲੋਕ ਇਹਨਾਂ ਦਰਦਨਾਕ ਹਾਦਸਿਆਂ ਵਿੱਚ ਆਪਣੀ ਜਾਨ ਗਵਾ ਚੁੱਕੇ ਹਨ। ਇੱਥੋਂ ਤੱਕ ਕਿ ਇਹ ਸੜਕ ਹੁਣ ਖੂਨੀ ਸੜਕ ਦੇ ਨਾਮ ਨਾਲ ਮਸ਼ਹੂਰ ਹੋ ਚੁੱਕੀ ਹੈ। ਅੱਜ ਹੋਏ ਇਸ ਹਾਦਸੇ ਨੇ ਇੱਕ ਵਾਰ ਫੇਰ ਦੋ ਘਰਾਂ ਦੇ ਚਿਰਾਗ ਬੁਝਾ ਦਿੱਤੇ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਡਾਕਟਰ ਸਾਹਿਬ, ਕੋਈ ਕੇਸ ਆਇਆ ਸੀ ਐਕਸੀਡੈਂਟ ਦਾ, ਕੌਣ ਲੋਕ ਸੀਗੇ, ਕਿੱਥੇ ਦੇ ਸੀਗੇ, ਕੀ ਪਤਾ ਲੱਗਿਆ?
ਇੱਕ ਐਕਸੀਡੈਂਟ ਹੋਇਆ ਜੀ, ਜਿੰਨਾ ਪਤਾ ਲੱਗਾ ਕੱਲ੍ਹ ਸਵੇਰੇ ਦੋ ਪੇਸ਼ੈਂਟ ਆਏ ਸੀ ਤੇ ਰਾਜੇਸ਼ ਤੇ ਜੈ ਗੋਪਾਲ। ਇਹ ਦੋਨੋਂ ਬਾਸ ਤੋਂ ਸੀ ਤੇ ਜਦੋਂ ਸਾਡੇ ਕੋਲ ਆਏ ਤੇ ਦੋਨੋਂ ਡੈਡ ਹੀ। ਫਿਲਹਾਲ ਪੋਸਟਮਾਰਟਮ ਦੀ ਜਿਹੜੀ ਬੋਡੀ ਰੱਖੀ।
ਸਰ, ਕਿੰਨੀ ਕੁ ਉਮਰ ਹੈ ਜੀ?
ਇੱਕ ਰਾਜੇਸ਼ ਦੀ ਜਿਹੜੀ ਆ ਉਹਨਾਂ ਦੀ 33 ਸਾਲ ਸੀ ਤੇ ਜੈ ਗੋਪਾਲ ਜਿਹੜੇ ਹੈਗੇ ਸੀ ਉਹਨਾਂ ਦੀ 40 ਸਾਲ।
ਇਹ ਜਿਹੜਾ ਦਿਓ, ਕਿੰਨੀ ਕੁ ਉਮਰ ਸੀਗੀ?
ਸਰ, ਮੈਂ ਨਾ ਜੀ ਮੈਂ ਆਪਣੇ ਪਿੰਡ ਦੇ ਵਿੱਚ ਦੂਜੇ ਪਾਸੇ ਆ ਕੇ ਆਪਣਾ ਰਿਹਾਇਸ਼ ਬਣਾ ਲਈ ਹੈ। ਮੈਂ ਆਪਣੇ ਪੁਰਾਣੇ ਘਰਾਂ ਤੋਂ ਰੋਟੀ ਪਾਣੀ ਖਾ ਕੇ ਵੱਡੇ ਵੀਰਾ ਜੀ ਤੋਂ ਵਾਪਸ ਜਾ ਰਹੇ ਸੀ ਆਪਣੇ ਘਰ, ਤੇ ਮੈਨੂੰ ਰਸਤੇ ਵਿੱਚ ਮੁੰਡੇ ਨੇ ਰੋਕ ਕੇ ਕਿਹਾ ਵੀ ਸਾਡੇ ਉੱਥੇ ਕਲਸੇੜੇ ਦੇ ਵਿੱਚ ਐਕਸੀਡੈਂਟ ਹੋ ਗਿਆ ਸਾਡੇ ਮੁੰਡਿਆਂ ਦਾ। ਤੇ ਉਹਦੇ ਵਿੱਚ ਇੱਕ ਸਾਡੇ ਮੁੰਡਾ ਸੀਗਾ ਰਜੇਸ਼, ਮੰਗਤਰਾਮ ਦਾ ਮੁੰਡਾ, ਤੇ ਦੂਜਾ ਸੀਗਾ ਮੁੰਡਾ ਜੈਗਪਾਲ, ਤੇ ਉਹ ਕਹਿੰਦੇ ਉਹਨਾਂ ਦੀ ਉੱਥੇ ਡੈਥ ਹੋ ਗਈ। ਫਿਰ ਮੈਂ ਉੱਥੋਂ ਹੀ ਸਕੂਟਰ ਵਾਪਸ ਕੀਤਾ ਤੇ ਮੈਂ ਕਿਹਾ ਜਾ ਕੇ ਉੱਥੇ ਦੇਖ ਕੇ ਆਵਾਂ, ਅਗਰ ਕੋਈ ਹੈਲਪ ਦੀ ਜ਼ਰੂਰਤ ਹੈ ਤਾਂ ਆਪਾਂ ਉਹਨੂੰ ਹੈਲਪ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰੀਏ। ਜਦੋਂ ਇੱਥੇ ਆ ਕੇ ਪਤਾ ਲੱਗਿਆ ਤਾਂ ਉਹ ਕਹਿੰਦੇ ਦੋਨਾਂ ਮੁੰਡਿਆਂ ਦੀ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਤੇ ਦੂਜੀ ਬੋਡੀ ਨੂੰ ਉਹ ਵਾਪਸ ਲੈ ਕੇ ਹਸਪੀਟਲ ਗਏ ਆ। ਤੇ ਕੁਝ ਇੱਥੇ ਲੋਕ ਜਿਹੜੇ ਇਕੱਠੇ ਹੋਏ ਸੀ, ਉਹਨਾਂ ਨੇ ਵੀ ਇਹ ਕਿਹਾ ਕਿ ਇੱਕ ਦੀ ਮੌਤ ਹੋ ਗਈ, ਦੂਜੇ ਦੀ ਵੀ ਆਲਮੋਸਟ ਲੱਗਦਾ ਸੀਗਾ ਵੀ ਉਹਦੀ ਡੈਥ ਹੋ ਚੁੱਕੀ ਹੈ। ਤੇ ਇੱਥੇ ਜਿਹੜੇ ਲੋਕਲ ਇਕੱਠੇ ਹੋਏ ਸੀ ਲੋਕੀ, ਉਹ ਇਹ ਕਹਿ ਰਹੇ ਸੀ ਇੱਥੇ ਕੋਈ ਰੇਹੜੀ ਲੱਗਦੀ ਹੈ ਨੇੜੇ ਲਾਗੇ ਛਾਗੇ ਕਿ ਨਿਕਲੇ ਸੀਗੇ, ਤੇ ਜਿੱਦਾਂ ਹੀ ਉਧਰੋਂ ਬੱਸ ਆਈ, ਉਹਦੇ ਵਿੱਚ ਟਾਕਰਾ ਹੋਣ ਕਰਕੇ ਉਹਨਾਂ ਦੋਨਾਂ ਮੁੰਡਿਆਂ ਦੀ ਮੌਕੇ ਤੇ ਹੀ ਲੱਗਦਾ ਕਿ ਮੌਤ ਹੋ ਗਈ ਹੈ।
ਕਾਹਤੇ ਸੀਗੇ ਮੁੰਡੇ ਜੀ ਦੋਨੇ?
ਹੁਣ ਜੋ ਇੱਥੇ ਮੌਕੇ ਤੇ ਲੱਗਿਆ, ਉਹ ਤਾਂ ਇੱਕ ਐਕਟਿਵਾ ਲੱਗਦਾ ਉਹਨਾਂ ਕੋਲ, ਤੇ ਐਕਟਿਵਾ ਜਿਹੜਾ ਬੱਸ ਦੇ ਵਿੱਚ ਲੱਗਿਆ, ਐਕਟਿਵਾ ਦੀ ਕੰਡੀਸ਼ਨ ਐਡੀ ਮਾੜੀ ਨਹੀਂ ਹੈਗੀ ਕਿ ਜਿਸ ਕਰਕੇ ਦੇਖਿਆ ਜਾਵੇ ਉਹਨਾਂ ਦੀ ਮੌਤ ਹੋ ਗਈ, ਲੇਕਿਨ ਪਤਾ ਨਹੀਂ ਕਿਸ ਐਂਗਲ ਤੋਂ ਉਹ ਟੱਕਰ ਹੋਈ ਹੈ ਜਿਸ ਕਰਕੇ ਉਹਨਾਂ ਦੀ ਮੌਤ। ਮੈਰਿਡ ਸੀਗੇ।
ਹਾਂਜੀ।
ਅਨਮੈਰਿਡ ਸੀ, ਅਣਵਿਆਹੇ ਸੀਗੇ।
ਠੀਕ ਹੈ।
ਔਰ ਦੋਨੇ ਹੀ ਮੁੰਡੇ ਮਤਲਬ ਬੜੇ ਹੀ ਹੋਣਹਾਰ ਸੀਗੇ ਤੇ ਨੌਜਵਾਨ ਸੀਗੇ। ਬਹੁਤ ਹੀ ਘਾਟਾ ਸਾਡੇ ਪਿੰਡ ਨੂੰ ਇਹ ਪਿਆ ਹੈ ਤੇ ਜਿਹਦਾ ਮਤਲਬ ਪੂਰਤੀ ਜਿਹੜੀ ਹੈ ਉਹ ਸ਼ਬਦਾਂ ਦੇ ਨਾਲ ਨਹੀਂ ਕੀਤੀ ਜਾ ਸਕਦੀ।
ਐਕਸੀਡੈਂਟ ਜਿਹੜਾ ਹੋਇਆ, ਇਹਦੇ ਬਾਰੇ ਥੋੜ੍ਹਾ ਵੀ।
ਸਰ, ਤਕਰੀਬਨ 8, 8:15 ਵਜੇ ਸਾਨੂੰ ਕਾਲ ਆਉਂਦੀ ਹੈ ਕਿ ਇੱਕ ਕਲਸੇੜਾ ਚੁੰਗੀ ਦੇ ਕੋਲ ਬੜਾ ਦਰਦਨਾਕ ਐਕਸੀਡੈਂਟ ਹੋਇਆ। ਆ ਕੇ ਮੌਕੇ ਤੇ ਪਤਾ ਲੱਗਿਆ ਕਿ ਇੱਕ PRTC ਦੀ ਬੱਸ ਨੰਬਰ PB 65 WB 4409, ਜੋ ਕਿ ਊਨਾ ਵੱਲੋਂ ਆ ਰਹੀ ਸੀ, ਤੇ ਮੁੰਡੇ ਜਿਹੜੇ ਐਕਟਿਵਾ ਸਵਾਰ ਸੀਗੇ, PB 74 B 4572 Activa number ਹੈਗਾ, ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ। ਮੁੰਡੇ ਦੋਨਾਂ ਦੀ, ਇੱਕ ਦੀ ਤਾਂ ਕਹਿੰਦੇ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਸਰੇ ਨੂੰ ਗੰਭੀਰ ਹਾਲਾਤ ਵਿੱਚ ਸਿਵਲ ਹਸਪਤਾਲ ਭੇਜਿਆ, ਤਾਂ ਉੱਥੇ ਜੋ ਹੁਣ ਤੱਕ ਸਾਨੂੰ ਜਾਣਕਾਰੀ ਮਿਲੀ ਕਿ ਸ਼ਾਇਦ ਉਹਦੀ ਵੀ ਡੈਥ ਹੋ ਗਈ ਹੈ। ਦੋਨੇ ਹੀ ਨੌਜਵਾਨ ਮੁੰਡੇ ਬਾਸ ਪਿੰਡ ਦੇ ਸੀਗੇ, ਇੱਕ ਦਾ ਨਾਮ ਰਜੇਸ਼ ਕੁਮਾਰ ਸੀਗਾ ਤੇ ਇੱਕ ਦਾ ਨਾਮ ਜੈ ਗੋਪਾਲ ਸੀ, ਤੇ ਦੋਨੇ ਹੀ ਕੁਆਰੇ ਸੀਗੇ, ਨੌਜਵਾਨ ਮੁੰਡੇ ਸੀ। ਦੋਨਾਂ ਦੀ ਡੈਥ ਹੋ ਗਈ ਹੈ ਤੇ ਬੜੀ ਇਹ ਦਰਦਨਾਕ ਹਾਦਸਾ ਹੋਇਆ, ਜਿਹਦਾ ਕਿ ਕਾਰਨ ਕਹਿ ਲਓ ਕਿ ਸਪੀਡ ਦੀ ਜਿਹੜੀ ਲਿਮਿਟ ਘੱਟ ਇੱਥੇ ਹੈ ਨਹੀਂ, ਕਿਉਂਕਿ ਹਿਮਾਚਲ 'ਚ ਤੁਸੀਂ ਆਲਮੋਸਟ ਸਾਰੇ ਕੈਮਰੇ ਲੱਗ ਚੁੱਕੇ ਆ। ਉੱਥੇ ਆਟੋਮੈਟਿਕਲੀ ਲੋਕਾਂ ਦੀ ਸਪੀਡ ਹੌਲੀ ਹੋ ਜਾਂਦੀ, ਕਿਉਂਕਿ ਚਲਾਨ ਆਨਲਾਈਨ ਆਣੇ ਸ਼ੁਰੂ ਹੋ ਗਏ ਹੈ। ਲੇਕਿਨ ਪਿਛਲੇ ਕਾਫੀ ਸਮੇਂ ਤੋਂ ਤੁਸੀਂ ਪਿੱਛੇ ਜਵਾਹਰ ਮਾਰਕੀਟ ਵੀ ਦੇਖਿਆ ਕਿ ਨੌਜਵਾਨ ਲੜਕੀ ਜਿਹੜੀ ਸੀਗੀ 35 36 ਸਾਲ ਦੀ, ਉਹਦੀ ਵੀ ਡੈਥ ਹੋ ਗਈ ਸੀ ਸੜਕ ਹਾਦਸੇ ਦੇ ਵਿੱਚ। ਤੇ ਬਾਰ-ਬਾਰ ਲੋਕਾਂ ਦੀ ਮੰਗ ਉੱਠ ਰਹੀ ਕਿ ਇੱਥੇ ਵੀ ਉਸੇ ਤਰ੍ਹਾਂ ਦੇ ਜਿਹੜੇ ਕੈਮਰੇ ਸਪੀਡ ਲਿਮਿਟ ਵਾਲੇ ਲਗਾਏ ਜਾਣੇ ਚਾਹੀਦੇ, ਤਾਂ ਕਿ ਲੋਕ ਜਿਹੜੀ ਆਪਣੀ ਸਪੀਡ, ਜਿਹੜੀ ਗਤੀ ਹੈ, ਉਹ ਕਮ ਕਰਨ, ਤੇ ਤਾਂ ਕਿ ਜਿਹੜੇ ਇਹ ਰੋਜ਼ ਆਏ ਦਿਨ ਐਵਰੇਜ 2 ਤੋਂ 3 ਐਕਸੀਡੈਂਟ ਮਹਿਤਪੁਰ ਬੈਰੀਅਰ ਤੋਂ ਲੈ ਕੇ ਕੀਰਤਪੁਰ ਤੱਕ ਹੁੰਦੇ ਆ। ਫੋਰ ਲੇਨ ਸੜਕ ਕਰਨ ਦੀ ਮੰਗ ਪਿਛਲੇ ਕਾਫੀ ਸਾਲਾਂ ਤੋਂ ਲੋਕਾਂ ਦੀ ਹੈਗੀ ਹੈ, ਲੇਕਿਨ ਹਜੇ ਤੱਕ ਪ੍ਰੋਜੈਕਟ ਸਿਰੇ ਨਹੀਂ ਚੜ੍ਹਿਆ, ਸ਼ੁਰੂ ਨਹੀਂ ਹੋਇਆ। ਜਦੋਂ ਸ਼ੁਰੂ ਹੋਏਗਾ, ਕਦੋਂ ਖਤਮ ਹੋਏਗਾ? ਲੇਕਿਨ ਇਹ ਜਿਹੜੀਆਂ ਬੇਸ਼ਕੀਮਤੀ ਜਾਨਾਂ ਜਾ ਰਹੀਆਂ, ਇਹਦੀ ਰੋਕਥਾਮ ਕਦੋਂ ਹੋਏਗੀ? ਇਹਦਾ ਪ੍ਰਸ਼ਾਸਨ ਨੂੰ ਜ਼ਰੂਰ ਦੇਖਣਾ ਚਾਹੀਦਾ, ਕਿਉਂਕਿ ਜਿਹੜਾ ਘਾਟਾ ਪੈ ਰਿਹਾ ਸਾਡੇ ਸਥਾਨਕ ਲੋਕਾਂ ਨੂੰ ਪੈ ਰਿਹਾ, ਕਿਸੇ ਦਾ ਕੁਝ ਨਹੀਂ ਜਾ ਰਿਹਾ। ਲੋਕ ਆਏ ਦਿਨ ਸੜਕਾਂ ਤੇ ਇਹਦਾ ਮਰ ਰਹੇ ਆ।
ਠੀਕ ਹੈ।
ਸਾਨੂੰ ਸਾਨੂੰ ਵੀ ਅੱਧਾ ਘੰਟਾ ਪਹਿਲਾਂ ਜਾਣਕਾਰੀ ਮਿਲੀ।
ਜਾਣਕਾਰੀ ਹੈ?
ਦੱਸਿਆ ਜਾ ਰਿਹਾ ਕਿ ਇੱਥੇ ਇੱਕ ਸਾਹਮਣੇ ਰੇਹੜੀ ਲੱਗਦੀ, ਰੇਹੜੀ ਤੋਂ ਦੋਨੋਂ ਯੁਵਕ ਜੋ ਕਿ ਸਥਾਨੀ ਆ ਬਾਸ ਇੱਧਰ ਨੂੰ ਨਿਕਲੇ, ਉੱਪਰੋਂ ਤੇਜ਼ ਰਫ਼ਤਾਰ ਨਾਲ ਬੱਸ ਆ ਰਹੀ ਸੀ, ਉਹ ਮੌਕੇ ਤੇ ਉਹਦੇ ਨਾਲ ਟਕਰਾ ਗਏ। ਟਕਰਾਉਣ ਕਰਕੇ ਉਹਨਾਂ ਦੇ ਲੋਕਾਂ ਨੇ, ਸਥਾਨੀ ਲੋਕਾਂ ਨੇ ਦੱਸਿਆ ਕਿ ਇੱਕ ਦੀ ਤਾਂ ਸ਼ਾਇਦ ਮੌਕੇ ਤੇ ਹੀ ਮੌਤ ਹੋ ਗਈ, ਦੂਸਰਾ ਇੰਜਰਡ ਉਹਨੂੰ ਹਸਪੀਟਲ ਲੈ ਕੇ ਚਲੇ ਗਏ। ਪੰਜਾਬ ਰੋਡਵੇਜ਼ ਦੀ ਜਿਹੜੀ ਬੱਸ ਨਾਲ ਟਕਰਾਏ ਉਹ, ਉਹਨੂੰ ਪੁਲਿਸ ਵਾਲੇ ਲੈ ਗਏ। ਇਹ ਆਏ ਦਿਨ ਇਹ ਜਿਹੜੀਆਂ ਦੁਰਘਟਨਾਵਾਂ ਮਹਿਤਪੁਰ ਤੋਂ ਲੈ ਕੇ ਕੀਰਤਪੁਰ 4 ਲੇਨ ਇਹ ਜਿਹੜੀ ਬਣਨ ਜਾ ਰਹੀ ਹੈ ਉਸ ਤੇ ਹੋ ਰਹੀਆਂ। ਇਹ ਸਿੰਗਲ ਰੋਡ ਕਰਕੇ ਹੁਣ ਤੱਕ ਬਹੁਤ ਹਜ਼ਾਰ ਮਤਲਬ ਸੈਂਕੜੇ ਲੋਕ ਆਪਣੀ ਜਾਨ ਗਵਾ ਚੁੱਕੇ। ਆਏ ਦਿਨ ਇੱਥੇ ਦੁਰਘਟਨਾ ਹੋਣ ਕਰਕੇ ਸਾਡੇ ਸਥਾਨੀ ਨਿਵਾਸੀਆਂ ਨੂੰ ਬਹੁਤ ਪਰੇਸ਼ਾਨੀ ਸਾਹਮਣਾ ਕਰਨਾ ਪੈਂਦਾ ਆ। ਸਾਡੇ ਨੀਚੇ ਤਾਂ ਸ਼ਿਵਾਲਿਕ ਐਵਨਿਊ ਦੋ ਖੂਨੀ ਚੌਂਕ ਹੈ, ਆਪਾਂ ਉਹਨਾਂ ਨੂੰ ਕਹਿੰਦੇ, ਉੱਥੇ ਵੀ ਅਕਸਰ ਆਏ ਦਿਨ ਇਸੀ ਕਰਕੇ ਟ੍ਰੈਫਿਕ ਇੱਥੇ ਬਹੁਤ ਜ਼ਿਆਦਾ ਹੋ ਗਿਆ। ਕਾਂਗੜਾ ਟੂ ਚੰਡੀਗੜ੍ਹ ਔਰ ਸ਼ਿਮਲਾ ਜਾਣ ਵਾਲਾ ਟ੍ਰੈਫਿਕ, ਅਬ ਦਿੱਲੀ ਜਾਣ ਵਾਲਾ ਟ੍ਰੈਫਿਕ ਸਾਰਾ ਇੱਥੋਂ ਗੁਜ਼ਰਦਾ। 14 ਸਾਲ ਹੋ ਗਏ ਉਹਨੂੰ ਪਾਸ ਹੋਏ 4 ਲੇਨ ਨੂੰ ਔਰ ਅੱਜ ਤੱਕ ਇਹ 14 ਸਾਲ ਬਾਅਦ ਵੀ ਬਣ ਨਹੀਂ ਸਕਿਆ। ਇਸ ਲਈ ਸਰਕਾਰਾਂ ਨੂੰ ਚਾਹੀਦਾ ਕਿ ਇਹਨੂੰ ਪਹਿਲ ਦੇ ਆਧਾਰ ਤੇ ਇਸ ਨੂੰ ਬਣਾਇਆ ਜਾਵੇ, 4 ਲੇਨ ਕੀਤਾ ਜਾਵੇ ਤਾਂ ਕਿ ਸਾਡੇ ਸਥਾਨੀ ਲੋਕਾਂ ਦੀ ਜਾਨ ਬਚ ਸਕੇ।